ਆਇਆ ਬੰਦਾ ਕਹਿੰਦਾ ਵੀ ਤੁਸੀਂ ਕੱਪੜਾ ਚੈੱਕ ਕਰੋ, ਆ ਦੇਖਦੇ ਆ ਤਜਰਬਾ, ਦਿਖਾ ਬਾਈ।
যে মকিং করে না, মকিং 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 করে, চিপুক চাপুক এ আমার না হবে।
smoking.
টেরিকা পলস্টার নো স্যার, যে টেরিকা
ਅੱਗ ਹੀ ਨਹੀਂ ਲੱਗਦੀ ਕੱਪੜੇ ਨੂੰ ਯਾਰ, ਕਮਾਲ ਹੋ ਗਈ ਯਾਰ। ਦੇਖੋ ਯਾਰ ਬਾਈ, ਅੱਗ ਹੀ ਨਹੀਂ ਲੱਗਦੀ ਯਾਰ।
হবে, দেখুন স্যার।
ਅੱਛਾ, ਹੱਥ ਲਾਏ ਤੇ ਠੰਡਾ ਹੁੰਦਾ ਇਹ?
ਹਾਂ, ਹੱਥ ਲਾਏ ਤਾਂ।
ਇਹ আমাদের হ্যান্ডলুম ক্লথ, হ্যান্ডলুম ক্লথ। সে গান্ধীজি চরকা হয় না, চরকা, সে হাতা হাতি বানা বানি তোমাদের আজার বাজার মার্কেট।
ਇਹ ਐ ਕਹਿੰਦਾ ਜਿਹੜਾ ਗਾਂਧੀ ਚਰਖੇ ਦੇ ਉੱਤੇ ਬਣਾਉਂਦਾ ਹੁੰਦਾ ਸੀ, ਉਹ ਜਿਹਾ ਉਹ ਕੱਪੜਾ ਹੈ।
আমি কলকাতা বাঙালি, first time Punjab language problem.
ਅੱਛਾ, ਇਹ ਕਹਿੰਦਾ ਮੇਰੀ ਲੈਂਗੁਏਜ ਪ੍ਰੋਬਲਮ ਹੈ, ਕਹਿੰਦਾ ਬੰਗਾਲ ਤੋਂ ਆਇਆ ਹੋਇਆ ਮੈਂ ਤੇ ਚਰਖੇ ਰਾਹੀਂ ਬਣਾਇਆ ਹੋਇਆ ਇਹ। ਤੇ ਬਾਈ, ਕੀ ਰੇਟ ਹੈ ਇਹਦਾ?
এ বালা 200 metre.
200 ਰੁਪਿਆ ਮੀਟਰ ਹੈ ਕਹਿੰਦਾ ਬਾਈ ਕਹਿੰਦਾ।
260 metre, quality, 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 quality.
Quality, quality, ਠੀਕ ਹੈ। ਆ ਬਾਈਆਂ ਨੇ ਲੈ ਲਏ ਦੇਖੋ ਤੇ ਲੱਗੀ ਨਹੀਂ ਅੱਗ, ਅੱਗ ਨਹੀਂ ਲੱਗਦੀ। ਬਹੁਤ ਵਧੀਆ ਵੀਰੇ, ਬਹੁਤ ਵਧੀਆ।